ਈ ਨਾਮ ਹੈ ਮੇਰਾ ਨਾਮ ਜਗਿੰਦਰ ਨਾਥ ਹੈ ਜੀ ਇਹ ਮਾਮਲਾ ਸਾਡਾ ਮੁੰਡਾ ਦੁਕਾਨ ਬੰਦ ਕਰਕੇ ਮਖਵੜੇ ਤੋਂ ਆ ਰਿਹਾ ਸੀ ਰਸਤੇ 'ਚ ਕੁਝ ਬੰਦੇ ਇਹਨਾਂ ਨੂੰ ਘੇਰ ਕੇ ਉਹਦੇ ਸੱਟਾਂ ਮਾਰੀਏ ਨੇ ਦੋਹਾਂ ਬਾਹਾਂ ਤੇ ਉਹਦੇ ਗੁੱਟਾਂ ਤੇ ਸੱਟਾਂ ਲੱਗੀਆਂ ਨੇ ਤੇ ਲੱਤਾਂ ਤੇ ਵੀ ਲੱਗੀਆਂ ਤੇ ਉਹਦੇ ਕੋਲ 15-20000 ਰੁਪਏ ਸੀਗਾ 25 ਵੀ ਹੋ ਸਕਦਾ ਸ਼ਾਇਦ ਤੇ ਉਹ ਲੁੱਟ ਕੇ ਉਹਦੇ ਕੋਲੋਂ ਖੋ ਕੇ ਲੈ ਗਏ ਉੱਥੇ ਦੇ ਬੰਦੇ ਉੱਥੇ ਦੁਕਾਨ ਕਰਦੇ ਸੀ ਉਹਨਾਂ ਨੇ ਇੱਥੇ ਸਾਨੂੰ ਦੱਸਿਆ ਤਾਂ ਉਹਨੂੰ ਚੱਕ ਕੇ ਇੱਥੇ ਸਿਵਲ ਹਸਪਤਾਲ ਲਿਆਂਦਾ ਇਹਨਾਂ ਨੇ ਆਪਣਾ ਫਸਟ ਟਾਈਮ ਵਾਲਾ ਟ੍ਰੀਟਮੈਂਟ ਦੇ ਕੇ 32 ਸੈਕਟਰ ਚ ਅ ਰੈਫਰ ਕਰਤਾ ਤੁਹਾਡਾ ਕੀ ਲੱਗਦਾ ਮੇਰਾ ਭਤੀਜਾ ਹੀ ਲੱਗਦਾ ਜੀ ਆਪਣੇ ਕਿਹੜੇ ਵਾਰਡ ਦੀ ਗੱਲ ਹੈ ਕਿੱਥੇ ਵਾਰਡ ਨੰਬਰ 15 ਨੇੜੇ ਆਈ ਠੀਕ ਹੈ ਕਿੰਨੀ ਆ ਕੇ ਸੱਟਾਂ ਸੱਟਾਂ ਉਹਦੇ ਦੋਨਾਂ ਗੁੱਟਾਂ ਤੇ ਲੱਗੀ ਹੋਈ ਆ ਲੱਤਾਂ ਤੇ ਲੱਗੀ ਹੋਈ ਸਿਰ 'ਚ ਵੀ ਲੱਗੀ ਹੋਈ ਆ ਇੱਕ ਕਿੰਨੇ ਕੁ ਨੌਜਵਾਨ ਸੀਗੇ ਹਮਲਾ ਕਰਨ ਵਾਲੇ ਜਿਨ੍ਹਾਂ ਨੇ ਇਹ ਤਕਰੀਬਨ 4 ਕੁ ਬੰਦੇ ਦੱਸੇ ਜਾਂਦੇ ਨੇ ਆਪਣੇ ਗੱਡੀ ਵਗੈਰਾ ਤੇ ਸੀਗੇ ਜਾਂ ਬਾਈਕ ਤੇ ਸੀਗੇ ਹਮਲਾ ਕਰਨ ਵਾਲੇ ਔਨ ਥਿਸ ਪ੍ਰੋਜੈਕਟ ਹੁਣ ਪਤਾ ਲੱਗਿਆ ਵੀ ਕਹਿੰਦੇ ਗੱਡੀ 'ਚ ਆਏ ਸੀਗੇ ਉਹ ਬਾਕੀ ਤਾਂ ਜੋ ਇਨਕੁਆਰੀ ਹੋਊਗੀ ਉਹ 'ਚ ਪਤਾ ਲੱਗ ਜਾਊਗਾ ਕਿੱਥੇ ਦੀ ਘਟਨਾ ਜੀ ਇਹ ਇਹ ਬਾਲਿਆਂ ਦੇ ਕੋਲ ਦੀ ਘਟਨਾ ਸੀ ਆ ਕਿੰਨੇ ਕ ਵਜੇ ਦੀ ਘਟਨਾ ਸੀ ਤਕਰੀਬਨ 8:30 9 ਵਜੇ ਦੀ ਗੱਲ ਆ ਜੀ ਕੀ ਨਾਮ ਹੈ ਜੀ ਸੇਵਾ ਸਿੰਘ ਐਮਸੀ ਵਾਰਡ ਨੰਬਰ 15 ਆ ਕੀ ਮਾਮਲਾ ਹੋਇਆ ਤੁਸੀਂ ਦੱਸੋ ਮਾਮਲਾ ਇਹ ਆ ਜੀ ਮੇਰੇ ਵਾਰਡ ਤੋਂ ਮੁੰਡਾ ਜਗਨਦੀਪ ਸਿੰਘ ਗੋਪੀ ਕਹਿੰਦੇ ਆ ਉਹਨੂੰ ਤੇ ਇਹ ਆਪਣੀ ਦੁਕਾਨ ਕਰਦੇ ਉੱਤੇ ਮੱਛਗੜਾ ਸਾਹਿਬ ਚਕੰਦੀ ਮੇਰੇ ਨਾਲ ਮੀਟਦੀ ਆ ਤੇ ਉੱਥੋਂ ਕੰਮ ਤੋਂ ਜਦੋਂ ਵਾਪਸੀ ਆ ਰਹੇ ਕੋਈ 9 ਵਜੇ ਦੇ ਕਰੀਬ ਤੇ ਪਿੰਡ ਬਾਲਿਉਂ ਲਾਗੇ ਕਿੱਥੋਂ ਕਿਸੇ ਨੇ ਗੱਡੀ ਲਿਆ ਕੇ ਟੱਕਰ ਮਾਰ ਕੇ ਬਾਈਕ ਸੱਟ ਗਈ ਤੇ ਹਮਲਾ ਕਰਕੇ ਬੁੱਧੀਆਂ ਸੱਟਾਂ ਮਾਰੀਆਂ ਟੱਕ ਟੱਕ ਕਾਫੀ ਮਾਰੇ ਟਕੂਏ ਨਾਲ ਤੇ ਜਿਹੜੇ ਉਹਦੇ ਕੋਲ ਪੈਸੇ ਸੀਗੇ ਕੋਈ 25000 ਸ਼ਾਇਦ ਵੱਧ ਵੀ ਹੋਵੇ ਵੀ ਨਹੀਂ ਪਤਾ ਉਹ ਲੁੱਟ ਕੋ ਕਰਕੇ ਜਿਹੜੇ ਉਹ ਭੱਜ ਗਏ ਉਸ ਤੋਂ ਬਾਅਦ ਉੱਤੇ ਕੋਈ ਬੰਦੇ ਸੀਗੇ ਲੋਕਲ ਜਦੋਂ ਉਹਨਾਂ ਨੇ ਦੇਖਿਆ ਵੀ ਇਹ ਕੰਮ ਹੋ ਗਿਆ ਤੋਂ ਬੰਦੇ ਚੱਕ ਕੇ ਇਹਨਾਂ ਨੂੰ ਸਿਵਲ ਹਸਪਤਲ ਸਮਰਾਲਾ ਲਿਆਏ ਸੀ ਇੱਥੋਂ ਇਹਨਾਂ ਨੇ ਜਿਹੜੀ ਬਣਦੀ ਟ੍ਰੀਟਮੈਂਟ ਕਰਕੇ ਉਦੋਂ ਬਾਅਦ ਬੱਤੀ ਰੈਫਰ ਕਰਤਾ ਇਹ ਨਿੜੇ 880 ਸਮਰਾਲਾ ਜੀ ਫਾਰਮ ਨੰਬਰ 15 ਹਾਂ ਜੀ ਹਾਂ ਜੀ ਹਾਂ ਜੀ ਮੈਰਡ ਆ ਮੈਰਡ ਕਿਹੋ ਜਿਹੇ ਹਾਲਾਤ ਨੇ ਹਾਲਾਤ ਰੋਜੀ ਰੋਟੀ ਕਮਾ ਕੇ ਖਾਣੇ ਵਾਲੇ ਬੰਦੇ ਨੇ ਜੀ ਜਿਹੜਾ ਵਿਚਾਰਾ ਇੰਨੀ ਰਾਤ ਨੂੰ ਤੋਂ ਘਰ ਬੰਦ ਕਰਕੇ ਆ ਰੇ ਰੋਜੀ ਰੋਟੀ ਕਮਾ ਕੇ ਖਾਣੇ ਵਾਲੇ ਹੋਏ ਚੱਟਾ ਕਿੱਥੇ ਕਿੱਥੇ ਨੇ ਜੀ ਚੱਟਾ ਕਾਫੀ ਗੰਭੀਰ ਨੇ ਜੀ ਇੱਕ ਤਾਂ ਦੋਏ ਗੁੱਟ ਨੇ ਜਿਹੜੇ ਉਹਨਾਂ ਦੇ ਜਿਆਦਾ ਲੱਗੀਆਂ ਗੋਟਾਂ ਦਾ ਇੱਕ ਤਰ੍ਹਾਂ ਦੇ ਮੋੜੇ ਪਏ ਨੇ ਲੱਤ ਦੇ ਵੀ ਮਾਰੇ ਉਹਨਾਂ ਦਾ ਸਿਰ 'ਚ ਵੀ ਮਾਰੇ ਆ ਕਾਫੀ ਜਿਆਦਾ ਨੇ ਆ ਦੁਸ਼ਮਣੀ ਦਾ ਮਾਮਲਾ ਹੁੰਦਾ ਹੈ ਨਹੀਂ ਦੇਖੋ ਇੱਦਾਂ ਤਾਂ ਕੋਈ ਲੱਗਦੀ ਨਹੀਂ ਗੱਲ ਇਹ ਦਿਨ ਕੋਈ ਜਿੱਥੇ ਲੱਗੂ ਪਤਾ ਪਰ ਫਿਲਹਾਲ ਲੁੱਟ ਖੋਹ ਦਾ ਲੱਗ ਰਿਹਾ ਡਾਕਟਰ ਅਮਰਪ੍ਰੀਤ ਕੌਰ ਜਿਹੜਾ ਇੱਕ ਕੇਸ ਹੈ ਜਿਹਦੇ ਉੱਤੇ ਹਮਲਾ ਹੋਇਆ ਸੀ ਕੀ ਮਾਮਲਾ ਸੀ ਪੇਸ਼ੈਂਟ ਦਾ ਨਾਮ ਸੀਗਾ ਰਵੀ ਉਹਨਾਂ ਦੀ ਕੋਈ ਲੁੱਟ ਖੋਹ ਦੇ ਮਾਮਲੇ ਚ ਲੜਾਈ ਹੋਈ ਆ ਉਹਨਾਂ ਦੇ ਦੋਨੇ ਗੁੱਟਾਂ ਤੇ ਸੱਟਾਂ ਵੱਜੀਆਂ ਹੋਈਆਂ ਸੀ ਤੇ ਮਸਲ ਡੀਪ ਸੀਗੇ ਪੂਨ ਦੋਨੋਂ ਸੀਰੀਅਸ ਸੀਗੇ ਪੇਸ਼ੈਂਟ ਟ੍ਰੈਫਰ ਕਰਤਾ ਥੋੜੀਆਂ ਬੋਤਾਂ ਸੱਟਾਂ ਮਤਲਬ ਜਿਵੇਂ ਸਿਰ ਤੇ ਸੀਗੀ ਇੱਕ ਲਾੱਤੇ ਵੀ ਸੀਗੀ ਬਟ ਸੀਰੀਅਸ ਜਿਹੜੇ ਤੇ ਦੋਨੇ ਗੁੱਟ ਤੇ ਸੀਗੇ ਕੀ ਲੱਗਦਾ ਕਿਸ ਚੀਜ਼ ਦੇ ਨਾਲ ਹਮਲਾ ਜਿਹੜਾ ਉਹ ਕੀ ਕਰਿਆ ਮਤਲਬ ਮੋਸਟ ਪੋਬੇਬਲੀ ਕਿਸੇ ਸ਼ਾਰਪ ਵੈਪਨ ਨਾਲ ਲੱਗ ਰਿਹਾ ਸੀਗਾ ਤੇ ਬਾਕੀ ਅੰਡਰ ਆਬਜ਼ਰਵੇਸ਼ਨ ਹੈ ਆਫਟਰ ਇਨਵੈਸਟੀਗੇਸ਼ਨ ਸੀ ਕਲੀਅਰ ਹੋਊਗਾ